ਜ਼ਿਆਦਾ ਖਾਂਦੇ ਹਾਂ ਤਾਂ ਮੂੰਹ ਜਿਹੜੀ ਇਹ ਜਾਮਣ ਹੈਗੀ ਆ, ਇਹਦਾ ਸਾਈਜ਼ ਛੋਟਾ ਹੋਊਗਾ, ਉਹਦੇ ਨਾਲੋਂ ਗੁੱਦਾ ਇਹਦੇ ਉੱਤੇ ਘੱਟ ਹੁੰਦਾ। ਇਹਨੂੰ ਚਾਹੇ ਤੁਸੀਂ ਕਿਲੋ, 1.5 ਕਿਲੋ ਇੱਕ ਟਾਈਮ ਖਾ ਜਾਓ, ਤੁਹਾਡਾ ਮੂੰਹ ਨਹੀਂ ਪਕਾਊਗੀ ਇਹ। ਜੇ ਦੂਜੀ ਇਹਦੇ ਕੰਪੈਰੀਜ਼ਨ 'ਚ ਖਾਓਗੇ, ਉਹ ਮੂੰਹ ਪਕਾ ਦਿੰਦੀ ਹੈਗੀ ਆ। ਦੂਜੀ ਦੇ ਵਿੱਚ ਇਹਦੀ ਧਿਆਨ ਲਓ ਸਾਰੇ ਦੀ ਗੱਲ ਹੈ ਜਿਹੜੀ, ਉਹਦੇ ਫਰੂਟ ਦਾ ਸਾਈਜ਼ ਵੀ, ਟੇਸਟ ਵੀ ਅਲੱਗ ਹੋਊਗਾ। ਇੱਕ ਇਹਦੀ ਖਾਸੀਅਤ ਕੀ ਹੈਗਾ ਕਿ ਜਿਵੇਂ ਮਤਲਬ ਕਿ ਪੱਤਿਆਂ ਮੁਤਾਬਕ ਲੱਗੂਗਾ, ਜਿੰਨੇ ਪੱਤੇ ਹੋਣਗੇ ਓਨਾ ਇਹਦੇ ਉੱਤੇ ਫਲ ਲੱਗੂਗਾ। ਪਰ ਇਹਦੀ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਜੋ ਵੀ ਲੈ ਕੇ ਜਾਊਗਾ, ਇਹਦੀ ਸਾਲ ਦਰ ਸਾਲ ਹਲਕੀ ਕਟਿੰਗ ਕਰਦੇ ਰਹੋ। ਇਹਦੀਆਂ ਡਾਲੀਆਂ ਜ਼ਿਆਦਾ ਲੰਮੀਆਂ ਹੋ ਜਾਂਦੀਆਂ ਨੇ, ਉਹ ਫਲ ਨਾਲ ਕਈ ਵਾਰੀ ਝੁਕ ਕੇ ਟੁੱਟ ਜਾਂਦੀਆਂ। ਉਸ ਕਰਕੇ ਥੋੜ੍ਹੀ ਜਿਹੀ ਕਟਿੰਗ ਕਰਕੇ, ਵਧੀਆ ਪ੍ਰੂਨਿੰਗ ਕਰਕੇ ਰੱਖ ਦਿਓ।
ਜੇ ਇਹ ਨਰੋਈ ਸਿਹਤ ਦਾ ਪਾਲਣ ਪਹਿਲਾਂ ਤੋਂ ਕਰਦੇ ਆ। ਨਰੋਈ ਸਿਹਤ ਦੇ ਪਾਲਣ 'ਚ ਕੀ ਹੈ? ਮੋਟੀ ਰੋਟੀ, ਧੁੰਨੀ 'ਚ ਘਿਓ। ਮੋਟੀ ਰੋਟੀ ਖਾਓ, ਪਤਲੀ ਕਦੇ ਨਾ ਖਾਓ। ਕਣਕ ਦੀ ਮੋਟੀ ਰੋਟੀ। ਧੁੰਨੀ 'ਚ ਰਾਤ ਨੂੰ ਸੌਣ ਲੱਗਿਆਂ ਦੇਸੀ ਘਿਓ ਲਗਾਓ। ਇਹ ਲਗਾ ਰਹੇ ਨੇ, ਅੱਗੇ ਨਾਲੋਂ ਫਰਕ ਕਹਿੰਦੇ ਨੇ, ਪਰ ਮੈਂ ਸੰਤੁਸ਼ਟ ਨਹੀਂ ਇਹਨਾਂ ਦੇ ਚਿਹਰੇ ਤੋਂ। ਇਹ ਚਿਹਰਾ ਉਵੇਂ ਨਹੀਂ ਹੈਗਾ ਜਿਵੇਂ ਹੋਣਾ ਚਾਹੀਦਾ ਇੱਕ ਪੰਜਾਬਣ ਦਾ ਚਿਹਰਾ। ਗੋਰਾ ਚਿੱਟਾ ਲਾਲ ਸੁਨੱਖਾ ਹੋਣਾ ਚਾਹੀਦਾ, ਚਮਕਦਾ ਹੋਣਾ ਚਾਹੀਦਾ। ਇਹਦਾ ਮਤਲਬ ਇਹਨਾਂ ਦੇ ਸਰੀਰ ਦੇ ਵਿੱਚ ਕੋਈ ਇਹੋ ਜਿਹਾ ਜ਼ਹਿਰ ਜਾ ਰਿਹਾ ਹੈ ਰੋਜ਼ਾਨਾ ਜਿਹੜਾ, ਤਾਂ ਉਹ ਕੀ ਹੈ? ਸਭ ਤੋਂ ਜ਼ਿਆਦਾ ਸਾਡੇ ਸਰੀਰ 'ਚ ਜਾਂਦਾ ਹੈ, ਉਹ ਹੁੰਦਾ ਹੈ ਭਾਂਡੇ ਧੋਣ ਵਾਲਾ ਸਾਬਣ। ਤੁਸੀਂ ਸੁਣਿਆ ਹੋਣਾ ਹੈ, ਕਿਸਾਨ ਬੈਠੇ ਹੋ ਤੁਸੀਂ ਸਾਰੇ, ਕਹਿੰਦੇ ਕਿਸਾਨ ਯੂਰੀਆ ਪਾਉਂਦਾ ਹੈ, ਸਪਰੇਅ ਕਰਦਾ ਹੈ, ਉਹਦੇ ਕਰਕੇ ਅਸੀਂ ਬਿਮਾਰ ਹੋ ਜਾਂਦੇ। ਨਹੀਂ, ਜਿਹੜਾ ਅਸੀਂ ਰਿਨ ਲਿਆਉਂਦੇ ਹਾਂ, ਵਿਮ ਲਿਆਉਂਦੇ ਹਾਂ ਨਾ, ਜਿਹਦੇ ਨਾਲ ਭਾਂਡੇ ਧੋਂਦੇ ਹਾਂ, ਉਹ ਸਾਡੇ ਅੰਦਰ ਜਾਂਦਾ। ਗੱਲ ਸਮਝ ਗਏ? ਬਦਨਾਮੀ ਕਿਹਦੀ? ਕਿਸਾਨ ਦੀ। ਜ਼ਿੰਮੇਵਾਰ ਕੌਣ? ਉਹ ਸਾਬਣ ਦੀ ਟਿੱਕੀ। ਹੁਣ ਇਹਦਾ ਹੱਲ ਕੀ ਹੈ ਵੀ ਤੁਸੀਂ ਸੁਆਹ ਨਾਲ ਭਾਂਡੇ ਧੋਵੋ ਜਾਂ ਦੇਸੀ ਸਾਬਣ ਨਾਲ ਭਾਂਡੇ। ਜਿਵੇਂ ਹੀ ਧੋਵੋਗੇ, 15 ਦਿਨਾਂ ਬਾਅਦ ਫਰਕ ਪੈਣ ਲੱਗ ਪਏਗਾ। ਜਿਵੇਂ ਇੱਕ ਉਹ ਕ੍ਰੈਟਿਨਿਨ ਵੱਧ ਜਾਂਦੇ ਆ, ਪਤਾ ਹੈ ਕ੍ਰੈਟਿਨਿਨ ਦਾ ਤੁਹਾਨੂੰ? ਕਿਡਨੀ ਦੀ ਬਿਮਾਰੀ ਹੈ, ਕਹਿੰਦੇ ਕ੍ਰੈਟਿਨਿਨ ਵੱਧ ਗਿਆ ਜੀ। ਉਹ ਕਿਡਨੀ ਖਰਾਬ ਹੋਣ ਲੱਗ ਪੈਂਦੀ ਹੈ, ਉਹਦੇ ਪਿੱਛੇ ਵੀ ਜ਼ਿੰਮੇਵਾਰ ਉਹ ਰਿਨ ਹੁੰਦਾ, ਵਿਮ ਹੁੰਦਾ। ਦੇਸੀ ਸਾਬਣ ਨਾਲ ਭਾਂਡੇ ਧੋਣੇ ਸ਼ੁਰੂ ਕਰੋ, ਬੜਾ ਵਧੀਆ ਰਹੂਗਾ। ਤੇ ਗੋੜੀ ਇਮਲੀ ਦੀ ਚਟਨੀ ਸ਼ੁਰੂ ਕਰ ਲੈਣਾ। ਗੋੜੀ ਇਮਲੀ ਦੀ ਚਟਨੀ ਕਿਵੇਂ ਬਣਾਉਣੀ ਆ, ਉਹ ਲਿਖਿਆ ਹੋਇਆ। ਇਹਦੀ ਫੋਟੋ ਖਿੱਚ ਕੇ ਲੈ ਜਾਓ, ਬਣਾ ਲਓ, ਸਵਾਦ ਬਣੇਗੀ। ਸਵਾਦ ਸਵਾਦ 'ਚ ਜ਼ਿਆਦਾ ਨਹੀਂ ਖਾਣੀ। ਲੇਡੀਜ਼ ਨੇ ਰੋਜ਼ਾਨਾ ਖਾਣੀ ਹੈ, ਬੰਦਿਆਂ ਨੇ ਹਫਤੇ ਵਿੱਚ ਦੋ ਵਾਰ ਖਾਣੀ ਹੈ। ਇੱਕ ਇੱਕ ਚਮਚਾ ਲੇਡੀਜ਼ ਰੋਜ਼ਾਨਾ ਖਾਣ ਤੇ ਬੰਦੇ ਹਫਤੇ 'ਚ ਦੋ ਵਾਰੀ ਇੱਕ ਚਮਚਾ ਖਾਣ। YouTube ਤੇ ਵੀ ਹੈਗੀ ਹੈ, ਨਰੋਈ ਸਿਹਤ ਸੰਜੀਵ ਸੇਤੀਆ ਚੈਨਲ ਤੇ ਹੈਗੀ ਹੈ। ਤੇ ਤੁਸੀਂ ਹੁਣ ਅੱਜ ਤੋਂ ਬਾਅਦ ਭਾਂਡੇ ਜਿਹੜੇ ਆ, ਉਹਦੇ ਨਾਲ ਨਾ ਕਰਿਆ ਜੇ, ਜਿਹੜਾ ਆਪਣਾ ਰਿਨ ਵਿਮ। ਕੱਪੜੇ ਵੀ ਦੇਸੀ ਸਾਬਣ ਨਾਲ ਧੋਇਆ ਕਰੋ। ਕੱਪੜੇ ਕਦੇ ਪੁਰਾਣੇ ਨਹੀਂ ਹੋਣਗੇ, ਹਮੇਸ਼ਾ ਨਵੇਂ ਰਹਿਣਗੇ। ਆਹ ਪੈਂਟ 3 ਸਾਲ ਪੁਰਾਣੀ ਹੈ ਤੇ ਨਵੇਂ ਵਰਗੀ ਲੱਗਦੀ ਹੈ, ਕਿਉਂਕਿ ਦੇਸੀ ਸਾਬਣ ਨਾਲ ਧੋਤੀ।
ਸਰ, ਇਹ ਆਵਾਜ਼ ਘੱਟ ਆ ਰਹੀ ਹੈ ਨਾ, ਆਵਾਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਕ ਮੇਰੇ ਅੱਖਾਂ ਤੇ ਵੀ ਆ ਸੋਜ, ਇਹ ਵੀ ਝੁੱਕ ਗਈ ਹੈ ਜੀ। ਇੱਕ ਮੈਂ ਬੈਠਣ ਨਹੀਂ ਜਾਂਦਾ ਚੌਂਕੜੀ ਮਾਰ ਕੇ।
ਤੁਸੀਂ ਤੇਲ ਕਿਹੜਾ ਵਰਤਦੇ ਹੋ ਖਾਣਾ ਬਣਾਉਣ ਵਾਸਤੇ?
ਕੋਹਲੂ ਦਾ ਵਰਤਦੇ ਜੀ।
ਕੋਹਲੂ ਦਾ। ਉਹ ਕੋਹਲੂ ਤੋਂ ਤੇਲ ਆਪਦਾ ਕਢਵਾਓ, ਉਹਦਾ ਕੋਈ ਤੇਲ ਨਾ ਵਰਤੋ।
ਠੀਕ ਹੈ।
ਸਰੋਂ ਆਪਦੀ ਲੈ ਜਾਓ, ਉਸ ਤੇਲ ਨੂੰ ਤੁਸੀਂ ਦੋ ਵਾਰੀ ਚਲਾਉਣਾ ਹੈ, ਇੱਕ ਵਾਰੀ ਸਰੋਂ ਚਲਾਉਣੀ ਹੈ, ਇੱਕ ਵਾਰੀ ਖਲ ਚਲਾਉਣੀ ਹੈ। ਤੇਲ ਕੱਢਣ ਲਈ ਦੋ ਵਾਰ ਕਰਨਾ ਹੁੰਦਾ ਹੈ, ਇੱਕ ਵਾਰ ਸਰੋਂ ਚਲਾਓ, ਇੱਕ ਵਾਰ ਖਲ ਚਲਾਓ। ਹਲੋ, ਇੱਕ ਵਾਰ ਸਰੋਂ ਚਲਾਓ ਜੀ, ਇੱਕ ਵਾਰ ਖਲ ਚਲਾਓ। ਉਸ ਤੋਂ ਬਾਅਦ ਜਿਹੜੀ ਖਲ ਬਚ ਗਈ, ਉਹਦੇ 'ਚ ਜਿਹੜਾ ਤੇਲ ਬਚਿਆ ਹੈ, ਉਹ ਆਪਣੇ ਵਾਸਤੇ ਨਹੀਂ ਹੈਗਾ, ਉਹ ਜਾਨਵਰਾਂ ਵਾਸਤੇ। ਸਮਝ ਗਏ? ਤੁਹਾਡੀ ਜਿਹੜੀ ਇਹ ਕੋਲੇਸਟ੍ਰੋਲ ਵਧਿਆ ਹੋਇਆ ਹੈ, ਰਾਇਤਾ ਪੀਓਗੇ, ਨੰਗੀ ਪਿੱਠ ਤੇ ਧੁੱਪ ਲਾਓਗੇ 10 ਮਿੰਟ ਰੋਜ਼ਾਨਾ। ਠੀਕ ਹੈ ਜੀ? ਗੋਡੇ ਦੁਖਦੇ?
ਗੋਡੇ ਦੁਖਦੇ ਨਹੀਂ, ਬੈਠਣ ਚੌਂਕੜੀ ਮਾਰ ਕੇ ਬੈਠ ਜਾਂਦਾ।
ਹਾਂਜੀ।
ਗੋਡੇ ਦੁਖਦੇ।
ਤੇ ਲਸਣ ਨਹੀਂ ਖਾਣਾ, ਲਸਣ ਨਹੀਂ ਖਾਣਾ। ਚਾਹ ਉਵੇਂ ਹੀ ਬਣਾਉਣੀ ਹੈ ਜਿਵੇਂ ਉਹ ਪੈਂਫਲੇਟ 'ਚ ਲਿਖਿਆ। ਦੁੱਧ ਘੱਟ, ਦੋ ਭਾਂਡਿਆਂ 'ਚ ਬਣਾਓ, ਇੱਕ ਭਾਂਡੇ 'ਚ ਖੰਡ ਤੇ ਪੱਤੀ ਉਬਾਲੋ, ਦੂਜੇ ਭਾਂਡੇ 'ਚ ਦੁੱਧ ਉਬਾਲੋ। ਜਦੋਂ ਦੋਵੇਂ ਉਬਲ ਜਾਣ ਤਾਂ ਰਲ ਜਾਣ ਨਾਲ। ਹੈਲੋ, ਹੈਲੋ। ਤੇ ਖੰਡ ਉਬਾਲ ਲਓ, ਦੂਜੇ ਭਾਂਡੇ 'ਚ ਦੁੱਧ ਉਬਾਲ ਲਓ। ਜਦੋਂ ਦੋਵੇਂ ਉਬਲ ਜਾਣ ਚੰਗੀ ਤਰ੍ਹਾਂ ਨਾਲ, ਚਾਹ ਦੀ ਖੁਸ਼ਬੂ ਆਉਣ ਲੱਗ ਜਾਏ ਵਧੀਆ ਜੀ, ਉਦੋਂ ਮਾੜਾ ਜਿਹਾ ਦੁੱਧ ਉਹਦੇ 'ਚ ਪਾ ਤਾ, ਫਿਰ ਉਹਨੂੰ ਜ਼ਿਆਦਾ ਦੇਰ ਉਬਾਲਣਾ ਨਹੀਂ, 1 ਮਿੰਟ ਦੇ ਅੰਦਰ ਅੰਦਰ ਉਤਾਰ ਲਓ ਤੇ ਚਾਹ ਬਣ ਗਈ। ਸਵਾਦ ਵੀ ਲੱਗੂਗੀ ਤੇ ਸਰੀਰ ਨੂੰ ਖਰਾਬ ਵੀ ਨਹੀਂ ਕਰੂਗੀ। ਠੀਕ ਹੈ ਜੀ, ਚਾਹ ਐਵੇਂ ਬਣਾਓ ਤੁਸੀਂ।